ਪ੍ਰਧਾਨ ਸੁਨੀਲ ਕੌਸ਼ਲ ਉਰਫ ਲਾਡੀ ਰਾਣਾ ਨੇ ਸਾਡੇ ਚੈਨਲ ਨਾਲ ਗੱਲ ਕਰਦਿਆਂ ਦੱਸਿਆ ਕਿ ਸ਼ਹਿਰ ਦੇ ਵੱਖ-ਵੱਖ ਵਾਰਡਾਂ ਦੇ ਵਿੱਚ ਰਾਤ ਨੂੰ ਰੋਸ਼ਨੀ ਦਾ ਪ੍ਰਬੰਧ ਪਹਿਲਾਂ ਨੁਕਸਾਨਗ੍ਰਸਤ ਸੀ, ਜਿਸ ਨੂੰ ਨਗਰ ਕੌਂਸਲ ਦੇ ਯਤਨਾਂ ਸਦਕੇ ਮੈਡਮ ਸੰਤੋਸ਼ ਕਟਾਰੀਆ ਦੀ ਰਹਿਨੁਮਾਈ ਹੇਠ ਸ਼ਹਿਰ ਵਿੱਚ ਰਾਤ ਦੇ ਸਮੇਂ ਹੁਣ ਰੋਸ਼ਨੀ ਜਗਮਗਾ ਰਹੀ ਹੈ। ਉਹਨਾਂ ਇਹ ਵੀ ਦੱਸਿਆ ਕਿ ਆਉਣ ਵਾਲੇ ਸਮੇਂ ਵਿੱਚ ਜੋ ਵਿਕਾਸ ਕਾਰਜ ਅਧੂਰੇ ਹਨ, ਉਹ ਵੀ ਤੁਰੰਤ ਪੂਰੇ ਕਰ ਦਿੱਤੇ।
ਮੋਹਿਤ ਜੀ, ਪਹਿਲਾਂ ਤਾਂ ਮੈਂ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਹੀ ਧੰਨਵਾਦ ਕਰਦਾ ਹਾਂ। ਬਾਕੀ ਰਹੀ ਗੱਲ ਸ਼ਹਿਰ ਦੀ, ਜਦੋਂ ਸ਼ਹਿਰ ਨੇ ਮੈਨੂੰ ਇੰਨਾ ਬੜਾ ਰੁਤਬਾ ਦਿੱਤਾ ਤੇ ਮੈਂ ਵੀ ਸ਼ਹਿਰ ਵਾਸੀਆਂ ਨੂੰ ਇਹਦਾ ਇੱਕ ਇੱਕ ਕਣ ਪੂਰਾ ਕਰਕੇ ਦਵਾਂਗਾ। ਤੇ ਰਹੀ ਗੱਲ ਸਫਾਈ, ਤੁਸੀਂ ਦੇਖ ਰਹੇ ਆ ਸ਼ਹਿਰ ਵਿੱਚ ਕੁਝ ਥਾਂ ਤੇ ਸਾਡੇ ਬਲਾਚੌਰ ਡੰਪ ਲੱਗੇ ਹੋਏ ਤੇ ਉਹ ਆਪਾਂ ਡੰਪ ਸਾਰੇ ਸਾਫ਼ ਕਰਾਤੇ ਤੇ ਸ਼ਹਿਰ ਵਿੱਚ ਪ੍ਰੋਪਰ ਢੰਗ ਨਾਲ ਸਫਾਈ ਹੁੰਦੀ ਹੈ। ਤੇ ਦੂਜਾ ਨੰਬਰ ਲਾਈਟਾਂ ਦੀ, ਲਾਈਟਾਂ ਦੀ ਪਹਿਲਾਂ ਸਾਡੇ ਸ਼ਹਿਰ ਵਿੱਚ ਬਹੁਤ ਜ਼ਿਆਦਾ ਦਿੱਕਤ ਸੀ ਤੇ ਹੁਣ ਤਕਰੀਬਨ ਤਕਰੀਬਨ ਅਸੀਂ ਪਚਾਸੀ ਪਰਸੈਂਟ ਸ਼ਹਿਰ ਪੂਰਾ ਚਲਾ ਦਿੱਤਾ ਲਾਈਟਾਂ ਦਾ। ਕੁਛ ਦਸ ਪੰਦਰਾਂ ਪਰਸੈਂਟ ਰਹਿ ਗਿਆ, ਉਹ ਵੀ ਜਲਦੀ ਪੂਰਾ ਹੋ ਜਾਏਗਾ ਕੰਮ। ਜਦੋਂ ਇਹ ਅਹੁਦਾ ਸੰਭਾਲਿਆ ਤਾਂ ਮੈਂ ਇੱਕੋ ਆਪਣੇ ਮਨ ਵਿੱਚ ਤਾਂ ਵੀ ਮੈਂ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣਾ, ਤੇ ਸ਼ਹਿਰ ਵਿੱਚ ਤੁਸੀਂ ਦੇਖ ਰਹੇ ਆ ਤੇ ਤਕਰੀਬਨ ਹਰ ਗਲੀ, ਹਰ ਮਹੱਲਾ ਹੁਣ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਹੈ, ਸਾਫ਼ ਹੈ। ਤੇ ਹੋਰ ਵੀ ਕਈ ਕਮੀਆਂ ਹਲੇ ਹੈਗੀਆਂ ਤੇ ਹੌਲੀ ਹੌਲੀ ਥੋੜਾ ਟਾਈਮ ਲੱਗੂਗਾ, ਆਪਾਂ ਉਹ ਕਮੀਆਂ ਸਾਰੀਆਂ ਦੂਰ ਕਰਕੇ ਸ਼ਹਿਰ ਨੂੰ ਇੱਕ ਨੰਬਰ ਬਣਾਵਾਂਗੇ।
ਇੱਕ ਅ, ਕੀ ਸਿਆਣਾ ਨੇਚਰ ਪਾਰਕ ਆਪਣੇ ਵਿੱਚ ਆਉਂਦੀ ਹੈ ਮਹਿੰਦੀਪੁਰ ਵਾਲੀ, ਜਿਹੜੀ ਅ, ਟੱਪ ਕੇ ਸਤਸੰਗ ਘਰ ਦੇ ਕੋਲ ਗੜੀ ਕਾਨੂੰਗੋ ਵੱਲ ਹੈਗੀ ਆ?
ਹਾਂ, ਸਾਡੇ ਜਾਂਦੀ ਹੈ, ਸਾਡੇ ਜਾਂਦੀ ਹੈ, ਉੱਥੇ ਬਹੁਤ ਵਧੀਆ ਪਾਰਕ।
ਕੁਛ ਸਫਾਈ ਦਾ ਹਾਂਜੀ ਹੋ ਸਕਦਾ ਉੱਥੇ ਸਫਾਈ ਵੱਧ ਤੋਂ ਵੱਧ ਵਧੀਆ ਹੋ ਜਾਵੇ।
ਹਾਂ ਹਾਂ ਬਿਲਕੁਲ ਬਿਲਕੁਲ ਕਰਾਂਗੇ, ਉੱਥੇ ਕਰਾਂਗੇ। ਤੇ ਕੁਛ ਜਿੱਦਾਂ ਸਾਡੇ ਸ਼ਹਿਰ ਵਿੱਚ ਨਾ ਬਹੁਤ ਪੁਰਾਣੀ ਪਾਣੀ ਦੀ ਦਿੱਕਤ ਸੀ, ਠੀਕ ਹੈ, ਅਸੀਂ ਪਾਣੀ ਉੱਥੇ ਪਹੁੰਚਾਤਾ ਜਿੱਥੇ ਪਿਛਲੇ ਤੀਹ ਪੈਂਤੀ ਸਾਲ ਤੋਂ ਪਾਣੀ ਗਿਆ ਨਾ ਸੀ, ਠੀਕ ਹੈ। ਉਹ ਤਕਰੀਬਨ ਅਸੀਂ ਹਾਲੇ ਵੀ ਅਸੀਂ ਪੂਰਾ ਜ਼ੋਰ ਲਾ ਰਹੇ ਹਾਂ। ਇੱਕ ਸਾਡੇ ਬੂਲੇ ਵਾਲੇ ਮੋੜ ਤੇ ਨੀਲ ਬਾਬੇ ਦੀ ਗਲੀ ਹੈ, ਠੀਕ ਹੈ, ਉੱਥੇ ਪਹਿਲਾਂ ਤੋਂ ਪਾਣੀ ਹੈ ਨਹੀਂਗਾ, ਅੱਜ ਉੱਥੇ ਕੰਮ ਚੱਲ ਰਿਹਾ। ਤੇ ਸ਼ਹਿਰ ਵਿੱਚ ਕਈ ਥਾਂ ਇਦਾਂ ਦੀਆਂ ਦੀਆਂ ਜਿੱਥੇ ਪਾਣੀ ਪੁਰਾਣਾ ਨਾ ਸੀ, ਅਸੀਂ ਉੱਥੇ ਪਾਣੀ ਪਹੁੰਚਦਾ ਕਰ ਦਿੱਤਾ ਲੋਕਾਂ ਨੂੰ।
ਸ਼ਹਿਰ ਵਾਸੀਆਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਕੀ ਜੇ ਵੀ ਕੋਈ ਉਹਨਾਂ ਨੂੰ ਕੋਈ ਪਰਸਨਲ ਦਿੱਕਤ ਹੈ, ਕੋਈ ਪ੍ਰੋਬਲਮ ਹੈ, ਤਾਂ ਉਹ ਮੈਨੂੰ ਪਰਸਨਲ ਆ ਕੇ ਮਿਲਣ ਜਾਂ ਮੇਰਾ ਨੰਬਰ ਹੈ ਇੱਕ ਨੜਿਨਵੇਂ ਚਾਰ ਦੋ ਦੋ ਤਿੰਨ ਜ਼ੀਰੋ ਅਠਾਹਠ, ਉਸ ਤੇ ਮੈਨੂੰ ਕਾਲ ਕਰਨ। ਉਹਨਾਂ ਦਾ ਕੋਈ ਹੱਲ ਨਹੀਂ ਹੋ ਰਿਹਾ, ਮੈਂ ਤੁਰੰਤ ਉਸ ਤੇ ਕਾਰਵਾਈ ਕਰਕੇ ਉਹਨੂੰ ਪੂਰਾ ਕਰਾਂ।
ਇੱਕ ਪਿੱਛੇ ਜੇ ਤੁਸੀਂ ਸੀਵਰੇਜ ਦੀ ਸਫਾਈ ਵੀ ਕਰਾਈ ਹੈ ਤੁਸੀਂ, ਤੇ ਤੁਸੀਂ ਮੈਸੇਜ ਵੀ ਦਿੱਤਾ ਸੀਗਾ ਕਿ ਵਾਰਡ ਵਾਸੀ ਵੀ ਸਫਾਈ ਦਾ ਧਿਆਨ ਰੱਖਣ।
ਉਹ ਥੋੜ੍ਹੀ ਜਿਹੀ ਨਾ ਜਿੱਦਾਂ ਸਾਡੇ ਸ਼ਹਿਰ ਵਿੱਚ ਦਿੱਕਤ ਹੈਗੀ ਆ ਸੀਵਰੇਜ ਦੀ, ਪਰ ਸਾਡੇ ਐਮ ਐਲ ਏ ਸੰਤੋਸ਼ ਕਟਾਰੀਆ ਜੀ, ਉਹਨਾਂ ਦੀ ਮਦਦ ਦੇ ਨਾਲ ਅਸੀਂ ਮਸ਼ੀਨ, ਜੈਟਿੰਗ ਮਸ਼ੀਨ ਮੰਗਾਈ ਤੇ ਹੁਣ ਵੀ ਜਦੋਂ ਸਾਨੂੰ ਲੋੜ ਪੈਂਦੀ ਆ, ਆਪਾਂ ਮਸ਼ੀਨ ਮੰਗਾ ਕੇ ਤੇ ਮੌਕੇ ਤੇ ਜਿੱਥੇ ਵੀ ਸਾਨੂੰ ਕੋਈ ਦਿੱਕਤ ਆਉਂਦੀ ਹੈ, ਆਪਾਂ ਸੀਵਰੇਜ ਦੀ ਸਫਾਈ ਕਰਵਾਈ।